ਔਰਤ ਦੀ ਜ਼ਿੰਦਗੀ ਵੀ ਬੜੀ ਪਰੇਸ਼ਾਨ ਹੁੰਦੀ ਹੈ। ਤੜਕੇ ਉੱਠਦਿਆਂ ਧਰਨ ਦਾ ਫਿਕਰ ਪੈ ਜਾਂਦਾ। ਜੇ ਸਾਡੇ ਵਰਗਿਆਂ ਨੇ ਕੰਮਾਂ 'ਤੇ ਜਾਣਾ ਹੋਵੇ ਤਾਂ ਸਵੇਰੇ ਸੋਚ ਕੇ ਜਾਣਾ ਪੈਂਦਾ ਕਿ ਕੀ ਬਣਾਉਣਾ ਹੈ ਸ਼ਾਮ ਨੂੰ। ਸੋ ਅੱਜ ਮੈਂ ਸਵੇਰੇ ਚਨੇ ਭਿਉਂ ਗਈ ਅਤੇ ਆਪਣਾ ਜਿਹੜਾ ਪਾਣੀ ਸੀ ਉਹ ਜੱਗ ਦੇ ਵਿੱਚ ਪਾ ਕੇ ਮੈਂ ਉੱਪਰ ਲੈ ਕੇ ਚੜ੍ਹ ਗਈ। ਮੈਂ ਹਜੇ ਕੰਮ 'ਤੇ ਨਹੀਂ ਜਾਂਦੀ ਕਿਉਂਕਿ ਮੈਂ ਸਿਰਫ 2 ਦਿਨ ਕੰਮ ਕਰਦੀ ਹਾਂ ਪਾਰਟ ਟਾਈਮ। ਸੋ ਉੱਪਰ ਆਪਣਾ ਪਾਣੀ ਲਏ ਕਿਉਂਕਿ ਇੱਥੇ ਮੇਰੀ ਲੱਗਦੀ ਹੈ ਐਨਕਲੈਕਸ ਦੀ ਕਲਾਸ ਅਤੇ ਮੈਂ ਆਪਣੀ ਕਲਾਸ ਲਾਉਣ ਦੇ ਲਈ ਉੱਪਰ ਆ ਕੇ ਬੈਠ ਗਈ। ਪਾਣੀ ਇਸ ਲਈ ਉੱਪਰ ਲੈ ਆਉਂਦੀ ਹੁੰਦੀ ਹਾਂ ਤਾਂ ਜੋ ਮੈਨੂੰ ਵਾਰ-ਵਾਰ ਥੱਲੇ ਨਾ ਜਾਣਾ ਪੈਂਦਾ, ਫਿਰ ਨਹੀਂ ਤਾਂ ਕਲਾਸ ਮੇਰੀ ਛੁੱਟ ਜਾਂਦੀ ਹੈ। ਦੂਸਰਾ, ਮੈਨੂੰ ਚਾਹ ਬੜੀ ਜ਼ਰੂਰੀ ਹੈ। ਕੰਮ ਤੋਂ ਪਹਿਲਾਂ ਮੈਨੂੰ ਚਾਹ ਪੀਣੀ ਹੈ ਅਤੇ ਜਦੋਂ ਮੇਰੀ ਵਿੱਚ ਦੀ ਬ੍ਰੇਕ ਹੁੰਦੀ ਹੈ ਤਦ ਮੈਂ ਥੱਲੇ ਆ ਕੇ ਕੁਕਿੰਗ ਕਰ ਲੈਂਦੀ ਹਾਂ, ਕਿਉਂਕਿ ਜਿਹੜੀ ਕਲਾਸ ਹੁੰਦੀ ਹੈ ਉਹ 4 ਤੋਂ 5 ਘੰਟੇ ਦੀ ਹੁੰਦੀ ਹੈ ਅਤੇ ਮੈਨੂੰ ਰਿਵੀਜ਼ਨ ਕਰਨੀ ਹੁੰਦੀ, ਸੋ ਮੈਂ ਆਪਣੀ ਰਿਵੀਜ਼ਨ ਕਰਨੀ ਹੁੰਦੀ। ਸੋ ਮੈਂ ਥੱਲੇ ਜਦੋਂ ਬ੍ਰੇਕ ਦੇ ਵਿੱਚ ਆਉਂਦੀ ਹਾਂ ਤਾਂ ਮੈਂ ਉਸ ਵੇਲੇ ਕੁਛ ਨਾ ਕੁਛ ਕੁੱਕ ਕਰ ਲੈਂਦੀ। ਅੱਜ ਮੈਂ ਬਣਾਉਣੇ ਸੀ ਦਹੀਂ ਵਾਲੇ ਚਨੇ। ਚਨੇ ਜਗਦੀਪ ਨੂੰ ਬਹੁਤ ਪਸੰਦ ਆ ਅਤੇ ਨਾਲ ਚਨਿਆਂ ਦੇ ਚਾਹੀਦੇ ਹੁੰਦੇ ਰਾਈਸ, ਕਿਉਂਕਿ ਇੱਥੇ ਕੀ ਹੁੰਦਾ, ਬਾਹਰਲੇ ਦੇਸ਼ਾਂ ਵਿੱਚ ਜਿਹੜਾ ਸਹੀ ਖਾਣਾ ਨਾ ਉਹ ਰਾਤ ਦੇ ਸਮੇਂ ਹੀ ਖਾਧਾ ਜਾਂਦਾ, ਕਿਉਂਕਿ ਸਵੇਰੇ ਤਾਂ ਸਾਰੇ ਜਲਦਬਾਜ਼ੀ ਦੇ ਵਿੱਚ ਚਲੇ ਜਾਂਦੇ ਆ। ਕਿਸੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਤੁਸੀਂ ਸਕੂਨ ਨਾਲ ਬਹਿ ਕੇ ਖਾ ਸਕੋ। ਇੰਡੀਆ ਫਿਰ ਵੀ ਸਾਡੀਆਂ ਮੌਜਾਂ ਨੇ। ਜਦ ਵੀ ਅਸੀਂ ਇੰਡੀਆ ਜਾਂਦੇ ਹਾਂ ਤਾਂ ਬੜਾ ਸਕੂਨ ਆਉਂਦਾ, ਇੰਨਾ ਚਾਅ ਚੜ੍ਹ ਜਾਂਦਾ ਹੈ, ਕਿਉਂਕਿ ਉੱਥੇ ਅਸੀਂ ਸਾਰੇ ਪਰਿਵਾਰ ਦੇ ਵਿੱਚ ਬੈਠ ਕੇ ਖਾਂਦੇ ਹਾਂ। ਇੱਥੇ ਸਵੇਰੇ ਸਵੇਰੇ ਕੰਮਾਂ 'ਤੇ ਜਾਣਾ ਹੁੰਦਾ, ਕਿਸੇ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ, ਹਰੇਕ ਦੀ ਲਾਈਫ ਬਹੁਤ ਬਿਜ਼ੀ ਹੁੰਦੀ ਆ। ਅਤੇ ਜੇ ਕਿਸੇ ਤੇ ਪਹਿਲੀ ਗੱਲ ਤਾਂ ਇੱਥੇ ਖਾਣੇ ਵੀ ਰੋਜ਼ ਇੰਨੇ ਫਰੈਸ਼ ਬਣਾ ਕੇ ਨਹੀਂ ਖਾਧੇ ਜਾਂਦੇ, ਬਟ ਲੱਕੀ ਨੇ ਉਹ ਘਰ ਜਿਨ੍ਹਾਂ ਦੇ ਘਰ ਫਰੈਸ਼ ਖਾਣੇ ਬਣਦੇ ਨੇ, ਵਾਹਿਗੁਰੂ ਦੀ ਦਾਤ ਆ। ਚਲੋ ਕਿਉਂ? ਕਿਉਂਕਿ ਹਰੇਕ ਦਾ ਆਪਣਾ ਆਪਣਾ ਬਿਜੀ ਸਕੇਜੂਅਲ ਆ। ਜ਼ਿਆਦਾਤਰ ਅਸੀਂ ਇੱਥੇ ਪ੍ਰੀਜ਼ਰਵ ਫੂਡ ਖਾਂਦੇ ਹਾਂ, ਪੈਕੇਜਿੰਗ ਵਾਲੇ ਫੂਡ ਖਾਂਦੇ ਹਾਂ, ਬਟ ਟਰਾਈ ਟੂ ਅਵੋਇਡ ਕਰਦੀ ਹੁੰਦੀ ਹਾਂ ਮੈਂ, ਕਿਉਂਕਿ ਇਹਦੇ ਨਾਲ ਹੈਲਥ 'ਤੇ ਬਹੁਤ ਇਫੈਕਟ ਪੈਂਦੇ ਆ ਔਰ ਮੈਂ ਤਾਂ ਆਲਰੇਡੀ ਬਹੁਤ ਚੀਜ਼ਾਂ ਤੋਂ ਸਫਰ ਕਰ ਰਹੀ ਹਾਂ। ਸੋ ਮੈਂ ਬਣਾਏ ਸੀ ਦਹੀਂ ਵਾਲੇ ਚਨੇ ਅਤੇ ਮੈਂ ਜਦ ਇਹ ਚੀਜ਼ ਦੱਸੀ ਨਾ ਜਗਦੀਪ ਨੂੰ, ਜਗਦੀਪ ਹੈਰਾਨ ਹੋ ਗਏ, "ਹੈਂ, ਦਹੀਂ ਵਾਲੇ ਚਨੇ ਕੌਣ ਖਾਂਦਾ ਹੁੰਦਾ?" ਮੈਂ ਕਿਹਾ, "ਤੁਸੀਂ ਅੱਜ ਖਾ ਕੇ ਦੇਖਿਓ, ਮੈਂ ਤਾਂ ਅੱਜ ਦਹੀਂ ਵਾਲੇ ਚਨੇ ਹੀ ਬਣਾਉਣੇ ਨੇ, ਕਿਉਂਕਿ ਇਹ ਦੂਸਰੇ ਚਨੇ ਤਾਂ ਹਮੇਸ਼ਾ ਖਾਂਦੇ ਰਹਿੰਦੇ ਹਾਂ।" ਸੋ ਇਹਨੂੰ ਮੈਂ ਬਣਾਉਣ ਦੇ ਲਈ ਕੀ ਕੀਤਾ, ਪਹਿਲਾਂ ਖੜ੍ਹੇ ਮਸਾਲੇ ਪਾਏ, ਜੋ ਵੀ ਆਪਣਾ ਮਟੀਰੀਅਲ ਸੀ ਸਾਰਾ ਆਪਣਾ ਭੁੰਨਿਆ ਅਤੇ ਉਸ ਤੋਂ ਬਾਅਦ ਮੈਂ ਕੀ ਕੀਤਾ, ਥੋੜ੍ਹੇ ਜਿਹੇ ਉਬਲੇ ਹੋਏ ਚਨਿਆਂ ਨੂੰ ਕੱਢਿਆ ਅਤੇ ਲਿਆ ਅਤੇ ਉਹਨੂੰ ਕੂੰਡੇ ਦੇ ਵਿੱਚ ਕੁੱਟ ਲਿਆ। ਤੜਕਾ ਬਣਦੇ ਬਣਦੇ ਮੈਂ ਕਈ ਚੀਜ਼ਾਂ ਸੋਚ ਰਹੀ ਸੀ, ਕਾਸ਼ ਅੱਜ ਨਾਲ ਖਾਣ ਵਾਸਤੇ ਸਾਰਾ ਪਰਿਵਾਰ ਬੈਠਾ ਹੋਵੇ, ਕਿਉਂਕਿ ਮੈਨੂੰ ਖਾਣਾ ਬਣਾ ਕੇ ਦੂਜਿਆਂ ਨੂੰ ਖਵਾਉਣ ਦਾ ਬੜਾ ਹੀ ਮਜ਼ਾ ਆਉਂਦਾ ਹੈ, ਕਿਉਂਕਿ ਮੈਨੂੰ ਆਪ ਖਾਣ ਦਾ ਸ਼ੌਂਕ ਨਹੀਂ ਹੈ, ਖਵਾਉਣ ਦਾ ਸ਼ੌਂਕ ਜ਼ਿਆਦਾ ਹੈ। ਔਰ ਜਦੋਂ ਕੋਈ ਖਾ ਕੇ ਮੇਰੇ ਖਾਣੇ ਦੀ ਤਾਰੀਫ ਕਰੇ ਨਾ, ਮੈਨੂੰ ਤਾਂ ਸਕੂਨ ਚਾਅ ਚੜ੍ਹ ਜਾਂਦਾ ਹੈ। ਅਤੇ ਮੰਮੀ ਮੇਰੀ ਅਕਸਰ ਬੋਲਦੀ ਹੁੰਦੀ ਆ, "ਤੈਨੂੰ ਤਾਂ ਫੁੱਲੀਆਂ ਪਾ ਕੇ ਜਿੰਨਾ ਮਰਜ਼ੀ ਕੰਮ ਕਰਾਈ ਜਾਵੇ, ਤੈਨੂੰ ਇਹ ਨਹੀਂ ਪਤਾ ਲੱਗਦਾ ਅਗਲਾ ਮੈਨੂੰ ਕੰਮ 'ਚ ਵਾਹੀ ਜਾ ਰਿਹਾ।"
ਚਲੋ ਖੈਰ, ਇੱਥੇ ਮਾਵਾਂ, ਹਰੇਕ ਮਾਂ ਦੀ ਆਪਦੀ ਧੀ ਦੇ ਲਈ ਸੋਚ ਹੁੰਦੀ ਆ, ਹੋਣੀ ਵੀ ਚਾਹੀਦੀ ਆ, because ਕੰਮ ਹੀ ਸਾਡੇ ਕਰਮ ਆ ਅਤੇ ਕੰਮ ਜਿਹੜਾ ਬੰਦਾ ਕਰਦਾ ਆ ਨਾ, ਉਹਦੇ ਵਰਗੀ ਰੀਸ ਨਹੀਂ ਆ। ਹੁਣ ਮੇਰੇ ਫਾਦਰ ਇਨ ਲਾਅ ਨੇ, ਉਹ ਹਜੇ ਤੱਕ ਕੰਮ ਕਰਦੇ, ਉਹਨਾਂ ਦੀ ਉਮਰ 60-65 ਸਾਲ ਹੋਏਗੀ, ਪਰ ਉਹ ਸਾਡੇ ਘਰ 'ਚ ਸਾਰਿਆਂ ਨਾਲੋਂ ਜ਼ਿਆਦਾ ਫਿੱਟ ਹੈ। ਰੱਬ ਦੀ ਕਿਰਪਾ ਨਾਲ ਉਹਨਾਂ ਦਾ ਕਦੇ ਸਿਰ ਵੀ ਨਹੀਂ ਦੁਖਿਆ। ਸਾਡੇ ਸਾਰੇ ਚਾਚੇ ਤਾਏ, ਹਰ ਕੋਈ ਉਹਨਾਂ ਨੂੰ ਦੇਖ ਕੇ ਇਹ ਗੱਲ ਕਹਿੰਦਾ ਕਿ ਚਾਚਾ ਜੀ ਤਾਂ ਬੜੇ ਫਿੱਟ ਨੇ। ਪਰ ਚਲੋ ਸ਼ੁਕਰ ਆ, ਕਿਉਂਕਿ ਪੁਰਾਣੀਆਂ ਖੁਰਾਕਾਂ ਖਾਧੀਆਂ ਦਾ ਵੀ ਫਰਕ ਹੁੰਦਾ। ਤੁਹਾਨੂੰ ਪਤਾ ਇੰਡੀਆ ਦੇ ਵਿੱਚ ਆਪਾਂ ਸਾਰਾ ਕੁਛ ਫਰੈਸ਼ ਖਾਂਦੇ ਹਾਂ ਅਤੇ ਫਰੈਸ਼ ਖਾਣਿਆਂ ਦਾ ਫਿਰ ਫਰਕ ਤਾਂ ਹੁੰਦਾ ਹੀ ਆ ਨਾ। ਚਲੋ ਇੱਥੇ ਕਰ ਕਰਾ ਕੇ ਮੈਂ ਆਪਣਾ ਜਿਹੜਾ ਪਿਆਜ਼ ਸੀ ਉਹਨੂੰ ਗ੍ਰੈਂਡ ਕਰਕੇ ਲਿਆਈ ਸੀ, ਉਹ ਧਰ ਦਿੱਤੇ ਅਤੇ ਫਿਰ ਮੈਂ ਆਪਣਾ ਕੀਤਾ ਮਸਾਲਾ ਚੋਪਰ ਦੇ ਵਿੱਚ ਚੋਪ, ਜਿਹਦੇ ਵਿੱਚ ਮੈਂ ਪਾਇਆ ਸੀ ਲਸਣ, ਅਦਰਕ ਅਤੇ ਹਰੀਆਂ ਮਿਰਚਾਂ ਅਤੇ ਟਮਾਟਰ। ਇੱਧਰ ਮੈਂ ਵਾਰ-ਵਾਰ ਬਾਹਰ ਦੇਖ ਰਹੀ ਸੀ ਕਿਉਂਕਿ ਜਿਹੜਾ ਸਾਡੇ ਨੇਬਰ ਆ ਨਾ, ਇਹ ਬੜੇ ਹੀ ਪਰੇਸ਼ਾਨ ਕਰਦੇ ਨੇ। ਉਹਨਾਂ ਨੇ ਕੀ ਕੀਤਾ, ਵਾਰ-ਵਾਰ ਦਰਵਾਜ਼ੇ ਖੜਕਾ ਰਿਹਾ ਸੀ। ਉਹਨਾਂ ਦਾ ਮੁੰਡਾ ਬੜਾ ਸ਼ਰਾਰਤੀ ਹੈ। ਕਦੇ ਤਾਂ ਉਹ ਇੱਧਰ ਪਰਫਿਊਮ ਪਾ ਕੇ ਚਲੇ ਜਾਵੇ, ਕਦੇ ਦਰਵਾਜ਼ੇ ਦੀਆਂ ਆਵਾਜ਼ਾਂ ਆਉਣ, ਅਤੇ ਮੈਂ ਵਾਰ-ਵਾਰ ਬਾਹਰ ਜਾ ਕੇ ਦੇਖ ਰਹੀ ਸੀ ਪਤਾ ਨਹੀਂ ਕੌਣ ਆ ਗਿਆ, ਪਰ ਮੈਨੂੰ ਕੋਈ ਨਹੀਂ ਲੱਭ ਰਿਹਾ ਸੀਗਾ। ਸੋ ਮੈਂ ਬਾਹਰ ਜਾ ਕੇ ਦੇਖ ਕੇ ਆਈ, ਮੈਨੂੰ ਕੋਈ ਨਹੀਂ ਲੱਭਾ। ਫਿਰ ਮੈਂ ਆ ਕੇ ਆਪਣੇ ਕੰਮ 'ਚ ਫਿਰ ਤੋਂ ਲੱਗ ਗਈ ਅਤੇ ਆ ਕੇ ਵਾਰ-ਵਾਰ ਭਾਂਡੇ ਚੁੱਕੇ ਜਿਹੜੇ ਸੀ ਬਚੇ ਸਾਫ਼ ਕਰਨ ਲਈ, ਉਹ ਅੰਦਰ ਲੈ ਕੇ ਜਾ ਰਹੀ ਸੀ, ਕਿਉਂਕਿ ਤਾਂ ਜੋ ਨਾਲ ਦੀ ਨਾਲ ਧੋਤੇ ਜਾਣ, ਕਿਉਂਕਿ ਅੰਦਰੋਂ ਮੈਂ ਦਹੀਂ ਵੀ ਲੈ ਕੇ ਆਉਣਾ ਸੀ, ਦਹੀਂ ਨੂੰ ਫੈਂਟਣਾ ਸੀ, ਕਿਉਂਕਿ ਫੈਂਟੇ ਹੋਏ ਦਹੀਂ ਨਾਲ ਹੀ ਜਿਹੜੀ ਇਹ ਸਬਜ਼ੀ ਵਧੀਆ ਬਣਦੀ ਆ, ਕਿਉਂਕਿ ਜੇ ਦਹੀਂ ਬਿਨਾਂ ਫੈਂਟੇ ਪਾ ਦਈਏ ਨਾ, ਤਾਂ ਜਿਹੜਾ ਦਹੀਂ ਆ ਜਦੋਂ ਆਪਾਂ ਵਿੱਚ ਪਾਉਂਦੇ ਨਾ, ਉਸੇ ਵੇਲੇ ਹੀ ਫਟ ਜਾਂਦਾ। ਸੋ ਮੈਨੂੰ ਇਹ ਸੀ ਕਿ ਕੁੱਲ ਮਿਲਾ ਕੇ ਜਿਹੜੀ ਆ ਚਣਿਆਂ ਦੀ ਗ੍ਰੇਵੀ ਉਹ ਬਹੁਤ ਵਧੀਆ ਬਣਨੀ ਚਾਹੀਦੀ, ਇਸ ਲਈ ਮੈਂ ਥੋੜ੍ਹੇ ਜਿਹੇ ਸਾਬਤ ਚਣੇ ਉਬਲੇ ਹੋਏ ਕੱਢ ਕੇ ਕੁੰਡੇ ਦੇ ਵਿੱਚ ਕੁੱਟ ਲਏ ਅਤੇ ਉਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀ, ਤਾਂ ਜੋ ਜਿਵੇਂ ਪੁਰਾਣੀਆਂ ਮੰਮੀਆਂ ਆਪਣੀਆਂ ਕਰਦੀਆਂ ਹੁੰਦੀਆਂ ਸੀ ਨਾ, ਜੇ ਕਿਸੇ ਨੂੰ ਯਾਦ ਹੋਵੇ ਤਾਂ ਇੰਡੀਆ ਦੇ ਵਿੱਚ ਮੰਮੀਆਂ ਕੀ ਕਰਦੀਆਂ ਸੀ, ਜਦੋਂ ਵੀ ਚਣਿਆਂ ਨੂੰ ਸਬਜ਼ੀ ਬਣਾਉਂਦੀਆਂ ਸੀ ਨਾ, ਉਬਾਲਦੀਆਂ ਸੀ ਅਤੇ ਕੁੰਡੇ ਦੇ ਵਿੱਚ ਥੋੜ੍ਹੇ ਜਿਹੇ ਚਣੇ ਕੱਢ ਕੇ ਨਾ ਉਹਨਾਂ ਨੂੰ ਕੁੱਟ ਲੈਂਦੀਆਂ ਸੀ। ਅੱਜ ਕੱਲ੍ਹ ਅਸੀਂ ਕੀ ਯੂਜ਼ ਕਰਦੇ ਹਾਂ, ਤਰੀ ਥਿੱਕ ਬਣਾਉਣ ਦੇ ਲਈ ਕਦੇ ਅਸੀਂ ਆਲੂ ਯੂਜ਼ ਕਰ ਲੈਂਦੇ ਹਾਂ, ਜਾਂ ਜਿਹਨੂੰ ਜੋ ਠੀਕ ਲੱਗਦਾ ਉਹ ਆਪਣਾ ਯੂਜ਼ ਕਰਦਾ। ਵੈਸੇ ਕਨਵੀਨੀਐਂਟ ਵੀ ਆ, ਪਰ ਹਰ ਇੱਕ ਦੀ ਆਪਣੀ ਇੱਕ ਚੋਇਸ ਆ। ਮੇਰਾ ਕੀ ਹੁੰਦਾ, ਇੱਕ ਓਲਡ ਤਰੀਕੇ ਮੈਨੂੰ ਬੜੇ ਵਧੀਆ ਲੱਗਦੇ ਨੇ, ਸੋ ਮੈਂ ਓਲਡ ਤਰੀਕਾ ਅਪਣਾਇਆ। ਅਤੇ ਬਾਹਰ ਜਦੋਂ ਮੈਂ ਚਣੇ ਆਪਦੇ ਕੁੱਟ ਕੱਟ ਕੇ ਧਰ ਕੇ ਅੰਦਰ ਆਈ, ਅੰਦਰ ਭਾਂਡਿਆਂ ਦਾ ਸਿੰਕ ਮੈਂ ਆਲਰੇਡੀ ਭਰ ਦਿੱਤਾ ਸੀ। ਵੈਸੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਕੁਕਿੰਗ ਕਰਦਿਆਂ ਕਰਦਿਆਂ ਐਵਰੀ ਡੇ ਦੀ ਮੇਰੀ ਰੂਟੀਨ ਆ, 3 ਤੋਂ 4 ਵਾਰ ਮੈਂ ਸਿੰਕ ਦੇ ਭਾਂਡੇ ਹੀ ਧੋਂਦੀ ਹਾਂ। ਵਾਰ-ਵਾਰ ਉਹਨਾਂ ਨੂੰ ਧੋਂਦੀ ਹਾਂ, ਵਾਰ-ਵਾਰ ਉਹ ਖਰਾਬ ਹੋ ਜਾਂਦੇ, ਕਿਉਂਕਿ ਪਹਿਲਾਂ ਤਾਂ ਮੈਂ ਆ ਕੇ ਆਪਣੀ ਚਾਹ ਬਣਾਉਣੀ ਹੁੰਦੀ ਹੈ, ਚਾਹ ਬਣਾ ਕੇ ਮੈਂ ਫਿਰ ਲੱਗਦੀ ਹਾਂ ਕੁਕਿੰਗ ਕਰਨ। ਸੋ ਮੇਰੇ ਚਾਹ ਵਾਲੇ ਭਾਂਡੇ ਪਏ ਹੁੰਦੇ ਆ ਅਤੇ ਨਾਲ ਹੀ ਮੇਰੇ ਜਿਹੜੇ ਕੁਕਿੰਗ ਵਾਲੇ ਭਾਂਡੇ ਉਹ ਇਕੱਠੇ ਹੋ ਜਾਂਦੇ। ਵੈਸੇ ਤਾਂ ਕੀ ਕਹੀਏ, ਇੱਕ ਔਰਤ ਦੀ ਜ਼ਿੰਦਗੀ ਹੀ ਇੱਦਾਂ ਦੀ ਹੈ ਕਿ ਉਹਨੇ ਭਾਂਡਿਆਂ ਦੇ ਨਾਲ ਤਾਂ ਉਹਦਾ ਬਾਹਲਾ ਹੀ ਜ਼ਿਆਦਾ ਮੋਹ ਪਿਆਰ ਹੈ। ਚਲੋ ਖੈਰ, ਇੱਥੇ ਤਾਂ ਕਿਸੇ ਨੂੰ ਕੋਈ ਹੈਲਪ ਵੀ ਨਹੀਂ ਮਿਲਦੀ, ਇੱਥੇ ਤਾਂ ਤੁਹਾਨੂੰ ਘਰ ਦੇ ਕੰਮ ਤੁਹਾਨੂੰ ਆਪ ਹੀ ਕਰਨੇ ਪੈਂਦੇ ਆ, ਚਾਹੇ ਤੁਸੀਂ ਬਿਮਾਰ ਹੋਵੋ, ਚਾਹੇ ਤੁਸੀਂ ਠੀਕ ਹੋਵੋ। ਵੈਸੇ ਇੰਡੀਆ ਵੀ ਅੱਜ ਕੱਲ੍ਹ ਸਾਰੇ ਤਕਰੀਬਨ ਕੰਮ ਆਪ ਹੀ ਕਰਦੇ, ਬਟ ਇੰਡੀਆ ਸਟਿਲ ਸਾਨੂੰ ਕਲੀਨਿੰਗ ਦੇ ਵਿੱਚ ਹੈਲਪ ਮਿਲ ਜਾਂਦੀ ਆ।
ਮੈਂ ਆਪਣੇ ਚਨੇ ਧਰ ਧੁਰ ਕੇ ਅਤੇ ਮੈਂ ਸੋਚਿਆ ਕਿਉਂ ਨਾ ਹੁਣ ਮੈਂ ਨਾਲ ਹੀ ਰਾਈਸ ਵੀ ਧਰ ਦੇਵਾਂ, ਤਾਂ ਜੋ ਮੇਰਾ ਕੰਮ ਨਿਬੜੇਗਾ ਅਤੇ ਮੈਂ ਆਪਣੇ ਲਈ, ਕਿਉਂਕਿ ਖਾਣ ਵਾਸਤੇ ਸਿਰਫ ਮੈਨੂੰ ਤਾਂ ਇਕੱਲੇ ਚਨੇ ਚਾਹੀਦੇ ਸੀ, ਵਿੱਚ ਉਹ ਆਪਾਂ ਆਪਦੇ ਕੱਢ ਕੇ ਅਤੇ ਨਾਲ ਸੈਲਡ ਚੀਰ ਕੇ ਖਾ ਲਿਆ ਸੀ। ਨਾਲ ਦੀ ਨਾਲ ਰਾਈਸ ਮੈਂ ਜ਼ਰੂਰ ਧਰ ਦਿੱਤੇ ਸੀ, ਕਿਉਂਕਿ ਸਾਰਾ ਕੰਮ ਇੱਕੋ ਵਾਰੀ ਡਨ ਹੋ ਜਾਏਗਾ ਅਤੇ ਤਾਂ ਜੋ ਮੇਰੀ ਈਵਨਿੰਗ ਜਿਹੜੀ ਉਹ ਫਰੀ ਹੋ ਸਕੇ ਅਤੇ ਮੈਂ ਆਰਾਮ ਨਾਲ ਸ਼ਾਮ ਨੂੰ 2-2.5 ਘੰਟੇ ਜਿਹੜਾ ਆਪਣੀ ਪੜ੍ਹਾਈ ਨੂੰ ਦੇਣੇ ਆ, ਆਪਣੇ ਕੰਮ ਨੂੰ ਦੇਣੇ, ਮੈਂ ਉਹ ਦੇ ਸਕਾਂ। ਇੱਥੇ ਕਰਦੇ ਕਰਦੇ ਮੈਨੂੰ ਅਚਾਨਕ ਯਾਦ ਆਇਆ ਕਿ ਅੱਜ ਤਾਂ ਦਹੀਂ ਵੀ ਨਹੀਂ ਬਣਿਆ ਹੈਗਾ, ਮੈਨੂੰ ਤਾਂ ਦਹੀਂ ਵੀ ਬਣਾ ਕੇ ਰੱਖਣਾ ਪੈਣਾ, ਕਿਉਂਕਿ ਜਗਦੀਪ ਕਦੇ ਸਿੰਪਲ ਦਹੀਂ ਨਹੀਂ ਖਾਂਦੇ। ਉਹਨਾਂ ਨੂੰ ਦਹੀਂ ਦੇ ਵਿੱਚ ਹਮੇਸ਼ਾ ਜਾਂ ਤਾਂ ਬੂੰਦੀ ਪਾਈ ਹੋਵੇ ਜਾਂ ਖੀਰਾ ਪਾਇਆ ਹੋਵੇ, ਕੋਈ ਨਾ ਕੋਈ ਰਾਇਤਾ ਬਣਿਆ ਹੋਣਾ ਚਾਹੀਦਾ, ਕਿਉਂਕਿ ਸਿੰਪਲ ਦਹੀਂ ਉਹਨਾਂ ਨੂੰ ਚੰਗਾ ਨਹੀਂ ਲੱਗਦਾ। ਸੋ ਮੈਂ ਉਹਨਾਂ ਦੇ ਲਈ ਰਾਇਤਾ ਬਣਾ ਕੇ ਰੱਖ ਰਹੀ ਸੀ। ਵੈਸੇ ਤੁਸੀਂ ਮੇਰੇ ਚਨਿਆਂ ਦੀ ਕੁਆਂਟਿਟੀ ਦੇਖ ਕੇ ਜਾਂ ਮੇਰੀ ਕੁਕਿੰਗ ਦੀ ਕੁਆਂਟਿਟੀ ਦੇਖ ਕੇ ਅੰਦਾਜ਼ਾ ਲਾਉਂਦੇ ਹੋਵੇ, ਦੋ ਜਣਿਆਂ ਦਾ ਖਾਣਾ ਭੈਣ ਇੰਨਾ ਕਾਹਤੋਂ ਬਣਾਉਂਦੀ ਰਹਿੰਦੀ ਆ। ਅਸਲ 'ਚ ਇਹ 4-5 ਜਣਿਆਂ ਦਾ ਖਾਣਾ ਹੁੰਦਾ ਹੈ, ਅਸੀਂ ਦੋ ਇਕੱਲੇ ਨਹੀਂ ਆ, ਸਾਡੇ ਨਾਲ ਹੋਰ ਸਾਡੇ ਫਰੈਂਡ ਵੀ ਹੁੰਦੇ ਆ ਜਿਨ੍ਹਾਂ ਦਾ ਖਾਣਾ ਬਣਾਇਆ ਸੀ। ਸੋ ਕੁੱਲ ਮਿਲਾ ਕੇ ਸਾਰੇ ਜਾਣੇ ਰਲ ਮਿਲ ਕੇ ਖਾਣਾ ਖਾਂਦੇ, ਕਿਉਂਕਿ ਸ਼ਾਮ ਦੀ ਜਿਹੜੀ ਫੂਡ ਆ ਨਾ ਇੱਥੇ ਮੇਨ ਹੁੰਦਾ। ਦਿਨੇ ਤਾਂ ਚਲੋ ਸਾਰਿਆਂ ਦਾ ਕਿਸੇ ਨਾ ਕਿਸੇ ਤਰ੍ਹਾਂ ਲੰਘ ਜਾਂਦਾ ਹੈ, ਪਰ ਜਿਹੜੀ ਰਾਤ ਨੂੰ ਰੋਟੀ ਨਾ ਉਹ ਬਹੁਤ ਜ਼ਰੂਰੀ ਹੁੰਦੀ ਅਤੇ ਰਾਤ ਨੂੰ ਸਾਰੇ ਮਿਲ ਜੁਲ ਕੇ ਪੂਰਾ ਹੈਪਲੀ, ਜਿਵੇਂ ਕਹਿੰਦੇ ਨਹੀਂ ਰਾਜੇ ਖਾਣਾ ਖਾਂਦੇ ਨੇ, ਰਾਜਿਆਂ ਵਾਂਗ ਖਾਂਦੇ। ਇਸੇ ਕਰਕੇ ਇਹਨਾਂ ਕੰਟਰੀਆਂ 'ਚ ਵਜ਼ਨ ਵੱਧ ਜਾਂਦੇ ਨੇ, ਕਿਉਂਕਿ ਕਿਸੇ ਦਾ ਕੋਈ ਕਸੂਰ ਨਹੀਂ ਹੈ, ਸਾਰਾ ਜ਼ੋਰ ਰਾਤ ਨੂੰ ਹੀ ਲੱਗਾ ਹੁੰਦਾ ਅਤੇ ਰਾਤ ਨੂੰ ਖਾ ਖੂ ਕੇ ਕੋਈ ਕੰਮ ਤਾਂ ਕਰਨਾ ਨਹੀਂ, ਜਾਣਾ ਜਾ ਕੇ ਸੌਂ। ਪਰ ਇਹ ਵੀ ਨਹੀਂ ਆ, ਜਿਹੜੇ ਕਰਨ ਵਾਲੇ ਨੇ ਉਹ ਕਰਦੇ ਨੇ, ਜਿਹੜੇ ਫਿਜ਼ੀਕਲ ਵਰਕ ਕਰਦੇ ਨੇ, ਜਿਨ੍ਹਾਂ ਨੇ ਲਾਈਕ ਐਕਸਰਸਾਈਜ਼ਾਂ ਕਰਦੇ ਨੇ, ਉਹ ਮੋਟੇ ਨਹੀਂ ਹੁੰਦੇ, ਉਹ ਚਾਹੇ ਰਾਤ ਨੂੰ ਜਿੰਨਾ ਮਰਜ਼ੀ ਖਾ ਲੈਣ। ਪਰ ਚਲੋ ਇਸੇ ਤਰ੍ਹਾਂ ਮੈਂ ਕੱਟ ਲਾ ਕੇ ਸਲਾਦ ਰੱਖ ਦਿੱਤਾ, ਕਿਉਂਕਿ ਚਣਿਆਂ ਦੇ ਨਾਲ ਰਾਈਸ ਅਤੇ ਰਾਈਸ ਦੇ ਨਾਲ ਸੈਲਡ ਹੋਣਾ ਬਹੁਤ ਜ਼ਰੂਰੀ ਹੈ। ਨਹੀਂ ਤਾਂ ਮੇਰੇ ਹਸਬੈਂਡ ਜੀ ਨੇ ਕਹਿਣਾ ਸੀ, ਲੈ ਇੰਨਾ ਸਾਰਾ ਕੁਛ ਕਰ ਲਿਆ ਸੀ, ਇੱਕ ਸਲਾਦ ਕੱਟਦੀ ਨੂੰ ਭਾਰ ਸੀ। ਵੈਸੇ ਜਿੰਨਾ ਮਰਜ਼ੀ ਕਰ ਲਓ, ਬੰਦਿਆਂ ਨੂੰ ਖੁਸ਼ ਕਰਨਾ ਵੀ ਜ਼ਰੂਰੀ ਆ, ਔਰ ਉਹ ਵੀ ਜਗਦੀਪ ਵਰਗੇ ਜਿਹੜੇ ਬੜੇ ਭਲੇ ਮਾਨਸ ਆ, ਜਦੋਂ ਜਿਵੇਂ ਕਹੋ ਕਰ ਲੈਂਦੇ ਨੇ। ਸੋ ਇਸ ਲਈ ਮੈਨੂੰ ਉਹਨਾਂ ਲਈ ਐਫਰਟਸ ਕਰਦੇ ਬਿਲਕੁਲ ਬੁਰਾ ਨਹੀਂ ਲੱਗਦਾ। Not only ਇਕੱਲੇ ਜਗਦੀਪ, ਮੈਨੂੰ ਆਪਣੇ ਫੈਮਿਲੀ 'ਚ ਚਾਹੇ ਉਹ ਮੇਰੇ ਭਰਾ ਹੋਣ, ਚਾਹੇ ਉਹ ਮੇਰੇ ਦਿਓਰ ਹੋਣ, ਚਾਹੇ ਉਹ ਫੈਮਿਲੀ ਦਾ ਕੋਈ ਵੀ ਮੈਂਬਰ ਹੋਵੇ, ਮੈਨੂੰ ਕੁਕਿੰਗ ਕਰਨੀ ਬਹੁਤ ਪਸੰਦ ਹੈ ਔਰ ਐਫਰਟਸ ਕਰਨੇ ਬਹੁਤ ਵਧੀਆ ਲੱਗਦੇ ਨੇ, ਔਰ ਸਭ ਤੋਂ ਜ਼ਿਆਦਾ ਮੈਨੂੰ ਉਹਨਾਂ ਦੀ ਖੁਸ਼ੀ ਮੈਟਰ ਕਰਦੀ ਹੈ। ਸਾਰੀ ਕੁਕਿੰਗ ਕਰਨ ਤੋਂ ਬਾਅਦ ਆਪਾਂ ਸੋਚਿਆ ਕਿ ਕਿਚਨ ਨੂੰ ਕਰ ਦਿੱਤਾ ਜਾਵੇ ਕਲੀਨ, ਤਾਂ ਜੋ ਕਿਸੇ ਨੂੰ ਇਹ ਨਾ ਪਤਾ ਲੱਗੇ ਇੱਥੇ ਕੁਕਿੰਗ ਹੋਈ ਆ। ਵੈਸੇ ਤਾਂ ਮੈਂ ਆਊਟਡੋਰ ਕੁਕਿੰਗ ਕਰਦੀ ਹਾਂ, ਇਨਸਾਈਡ ਕੁਕਿੰਗ ਨਹੀਂ ਕਰਦੀ, ਕਿਉਂਕਿ ਕਿਚਨ ਜਿਹੜਾ ਨਾ ਬਹੁਤ ਖਰਾਬ ਹੋ ਜਾਂਦਾ ਅਤੇ ਹਲਦੀ ਦੇ ਜਿਹੜੇ ਦਾਗ ਨੇ ਨਾ ਉਹ ਇਹਨਾਂ ਵਾਈਟ ਸੈਲਫਸ 'ਤੇ ਪੈ ਜਾਂਦੇ ਨੇ ਅਤੇ ਫਿਰ ਉਹ ਬਾਅਦ 'ਚੋਂ ਜਦੋਂ ਕਲੀਨਿੰਗ ਕਰੋ ਬੜਾ ਔਖਾ ਲੱਗਦਾ। ਅਤੇ ਸੋ ਫਾਈਨਲੀ ਮੇਰਾ ਸਾਰਾ ਖਾਣਾ, ਮੇਰੇ ਚਣਿਆਂ ਦੀ ਗ੍ਰੇਵੀ ਇੰਨੀ ਥਿੱਕ ਬਣੀ ਸੀ ਨਾ, ਸਾਰਾ ਕੁਛ ਬਣ ਕੇ ਬਿਲਕੁਲ ਰੈਡੀ ਸੀ ਅਤੇ ਇਹ ਹੁਣ ਬਸ ਵੇਟ ਕਰ ਰਿਹਾ ਸੀ ਖਾਣਾ ਕਿ ਕਦੋਂ ਜਗਦੀਪ ਜੀ ਹੁਣੀ ਆਉਣ,
ਆ ਕੇ ਖਾਣਾ ਖਾਣ।